ਪਿਆਰੇ ਸਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਜੋ ਸਹਿਜ ਪਾਠ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਲਗਭਗ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ ਆਪਣੇ ਚੈਨਲ ਤੇ ਆਰੰਭ ਕੀਤਾ ਹੋਇਆ ਹੈ। ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ ਪੰਜ ਸੌ ਇਕਾਹਠ ਅੰਗ ਤੱਕ ਸੇਵਾ ਪਾਠ ਕਰਨ ਦੀ ਕਰਵਾਈ ਸੀ। ਹੁਣ ਸਤਿਗੁਰੂ ਕਿਰਪਾ ਕਰਨ ਇਸ ਤੋਂ ਅੱਗੇ, ਭਾਵ ਕਿ ਪੰਜ ਸੌ ਬਾਹਠ ਅੰਗ ਤੋਂ ਆਪਾਂ ਹੁਣ ਅੱਜ ਪਾਠ ਕਰਨਾ ਹੈ। ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ, ਇਹ ਸਭ ਕੁਝ ਤਾਂ ਹੀ ਹੋ ਸਕੇਗਾ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਸਾਰੇ ਕਰੋ ਜੀ ਕਿਰਪਾ, ਦਾਸ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੇ ਉਚਾਰਨ ਕਰੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਰੇ ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਫਿਰ ਆਖੋ ਜੀ ਧੰਨ ਧੰਨ ਬਾਬਾ ਨੌਦ ਸਿੰਘ ਜੀ। ਵਡਹੰਸ ਮਹਲਾ ਪੰਜਵਾਂ ਘਰ ਪਹਿਲਾ, ਰਾਗ ਵਡਹੰਸ ਘਰ ਪਹਿਲੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ। ਅਤ ਉੱਚਾ ਤਾ ਕਾ ਦਰਬਾਰਾ, ਉਹ ਪ੍ਰਮਾਤਮਾ ਜਿਸ ਦਾ ਦਰਬਾਰ ਬਹੁਤ ਹੀ ਉੱਚਾ ਹੈ, ਉੱਚੇ ਤੋਂ ਵੀ ਉੱਚਾ ਹੈ। ਅਤ ਉੱਚੇ ਦਾ ਮਤਲਬ ਹੁੰਦਾ ਹੈ ਉੱਚੇ ਤੋਂ ਵੀ ਉੱਚਾ ਹੈ। ਉਸ ਪ੍ਰਮਾਤਮਾ ਦਾ ਜਿਸ ਦਾ ਦਰਬਾਰ ਬਹੁਤ ਹੀ ਉੱਚਾ ਹੈ, ਅੰਤ ਨਹੀਂ ਕਿਛ ਪਾਰਾਵਾਰਾ। ਪਾਰਾਵਾਰਾ ਦਾ ਪਾਰ ਆਵਾਰ, ਪਾਰਲਾ ਤੇ ਉਰਲਾ ਬੰਨਾ, ਉਸ ਦੇ ਪਾਰਲੇ ਬੰਨੇ ਤੇ ਉਰਲੇ ਬੰਨੇ ਦਾ ਕੁਝ ਅੰਤ ਨਹੀਂ ਪਾਇਆ ਜਾ ਸਕਦਾ। ਕੋਟ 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 ਲੱਖ ਧਾਵੈ, ਕੋਟ ਕੋਟ ਤਿੰਨ ਵਾਰ ਆਇਆ, ਕਰੋੜਾਂ ਵਾਰੀ, ਕਰੋੜਾਂ ਵਾਰੀ, ਕਰੋੜਾਂ ਵਾਰੀ, ਭਾਵ ਕਿ ਮਨੁੱਖ ਕਰੋੜਾਂ ਵਾਰੀ ਜਾਂ ਲੱਖਾਂ ਵਾਰੀ ਯਤਨ ਕਰੇ, ਇੱਕ ਤਿਲ ਤਾਂ ਕਾ ਮਹਿਲ ਨਾ ਪਾਵੇ, ਪਰ ਆਪਣੇ ਯਤਨ ਨਾਲ ਪਰਮਾਤਮਾ ਦੀ ਹਜ਼ੂਰੀ ਰਤਾ ਭਰ ਵੀ ਹਾਸਲ ਨਹੀਂ ਕਰ ਸਕਦਾ। ਸੁਹਾਵੀ ਕੌਣ ਸੇ ਵੇਲਾ ਜਿਤ ਪ੍ਰਭ ਮਿਲਾ। ਰਹਾਉ। ਸੁਹਾਵੀ ਦਾ ਮਤਲਬ ਹੁੰਦਾ ਸੋਹਣੀ ਘੜੀ। ਜਿਸ ਵੇਲੇ, ਜਿੱਤ ਦਾ ਮਤਲਬ ਹੁੰਦਾ ਜਿਸ ਵੇਲੇ ਵਿੱਚ ਉਹ ਸਮਾਂ ਕੈਸਾ ਸੋਹਣਾ ਹੁੰਦਾ ਹੈ, ਉਹ ਕੈਸੀ ਸੋਹਣੀ ਘੜੀ ਹੁੰਦੀ ਹੈ ਜਦੋਂ ਪ੍ਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ। ਰਹਾਉ ਵਾਲੀ ਪੰਕਤੀ ਹੈ। ਰਹਾਉ ਦਾ ਮਤਲਬ ਥੋੜਾ ਜਿਹਾ ਵਿਸ਼ਰਾਮ ਦੇ ਕੇ ਇਸ ਪੰਕਤੀ ਨੂੰ ਵਿਚਾਰ ਕੇ ਅੱਗੇ ਚੱਲਣਾ ਹੈ ਜੀ। ਲੱਖ ਭਗਤ ਜਾਂ ਕੋ ਅਰਾਧੈ, ਲੱਖਾਂ ਹੀ ਭਗਤ ਜਿਸ ਪਰਮਾਤਮਾ ਦਾ ਆਰਾਧਨ ਕਰਦੇ ਰਹਿੰਦੇ ਹਨ। ਲੱਖ ਤਪੀਸਰ ਤਪੀ ਸਾਧੈ, ਪ੍ਰਭੂ ਮਿਲਾਪ ਲਈ ਲੱਖਾਂ ਹੀ ਵੱਡੇ ਵੱਡੇ ਤਪੀ ਤਪ ਕਰਦੇ ਰਹਿੰਦੇ ਹਨ। ਲੱਖ ਜੋਗੀਸ਼ਰ ਕਰਤੇ ਜੋਗਾ, ਪ੍ਰਭੂ ਮਿਲਾਪ ਲਈ ਲੱਖਾਂ ਹੀ ਵੱਡੇ ਵੱਡੇ ਜੋਗੀ ਜੋਗ ਸਾਧਨਾ ਕਰਦੇ ਰਹਿੰਦੇ ਹਨ। ਲੱਖ ਭੋਗੀਸਰ ਭੋਗੈ ਭੋਗਾ, ਪ੍ਰਭੂ ਦੇ ਮਿਲਾਪ ਲਈ ਲੱਖਾਂ ਹੀ ਵੱਡੇ ਵੱਡੇ ਭੋਗੀ ਜਿਸ ਦੇ ਦਿੱਤੇ ਪਦਾਰਥ ਭੋਗਦੇ ਰਹਿੰਦੇ ਹਨ। ਘਟ ਘਟ ਵਸੈ ਜਾਣੈ ਥੋੜਾ। ਘਟ ਘਟ ਦਾ ਮਤਲਬ ਹੁੰਦਾ ਕਿ ਹਰੇਕ ਸਰੀਰ ਵਿੱਚ ਵਸ, ਵਸੇ ਦਾ ਮਤਲਬ ਹੁੰਦਾ ਵਸਦਾ ਹੈ। ਕਹਿੰਦੇ ਪ੍ਰਭੂ ਤਾਂ ਹਰੇਕ ਸਰੀਰ ਵਿੱਚ ਵਸਦਾ ਹੈ, ਪਰ ਬਹੁਤ ਥੋੜੇ ਮਨੁੱਖ ਇਸ ਭੇਦ ਨੂੰ ਜਾਣਦੇ ਹਨ। ਹੈ ਕੋਈ ਸਾਜਣ ਪਰਦਾ ਤੋਰਾ, ਕੋਈ ਵਿਰਲਾ ਹੀ ਗੁਰਮੁਖ ਹੁੰਦਾ ਹੈ ਜਿਹੜਾ ਮਨੁੱਖ ਤੇ ਪ੍ਰਭੂ ਵਿੱਚ ਦੀ ਵਿੱਥ ਨੂੰ ਦੂਰ ਕਰਦਾ ਹੈ। ਕਰੂੰ ਜਤਨ ਜੇ ਹੋਏ ਮਿਹਰਬਾਨਾ, ਮੈਂ ਯਤਨ ਕਰਦਾ ਹਾਂ ਕਿ ਉਹ ਗੁਰਮੁਖ ਮੇਰੇ ਉੱਤੇ ਦਇਆਵਾਨ ਹੋਵੇ। ਤਾਂ ਕੋ ਦੇਈ ਜੀਉ ਕੁਰਬਾਨਾ। ਮੈਂ ਉਸ ਗੁਰਮੁਖ ਦੇ ਅੱਗੇ ਆਪਣੀ ਜਿੰਦ ਭੇਟਾ ਕਰਨ ਨੂੰ ਤਿਆਰ ਹਾਂ। ਫਿਰਤ ਫਿਰਤ ਸੰਤਨ ਪੈ ਆਇਆ। ਭਾਲ ਕਰਦਾ ਕਰਦਾ, ਫਿਰਦਾ ਫਿਰਦਾ ਓੜਕ ਮੈਂ ਗੁਰੂ ਦੇ ਪਾਸ ਆ ਪਹੁੰਚਿਆ। ਦੁੱਖ ਭਰਮ ਹਮਾਰਾ ਸਗਲ ਮਿਟਾਇਆ। ਗੁਰੂ ਨੇ ਕੀਤਾ ਕਿ ਮੇਰਾ ਸਾਰਾ ਦੁੱਖ ਤੇ ਭਰਮ ਦੂਰ ਕਰ ਦਿੱਤਾ। ਮਹਲ ਬੁਲਾਇਆ ਪ੍ਰਭ ਅੰਮ੍ਰਿਤ ਪੁੰਚਾ। ਪੁੰਚਾ ਦਾ ਮਤਲਬ ਹੁੰਦਾ ਛਕਿਆ, ਪੀਤਾ। ਮਹਿਲ ਦਾ ਮਤਲਬ ਹੁੰਦਾ ਹਜ਼ੂਰੀ 'ਚ, ਤੇ ਪ੍ਰਭੂ ਨੇ ਮੈਨੂੰ ਆਪਣੀ ਹਜ਼ੂਰੀ ਵਿੱਚ ਸੱਦ ਲਿਆ ਤੇ ਮੈਂ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਤਾ। ਕਹੋ ਨਾਨਕ ਪ੍ਰਭੂ ਮੇਰਾ ਉੱਚਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੇਰਾ ਪ੍ਰਭੂ ਸਭ ਤੋਂ ਉੱਚਾ ਹੈ। ਵਡਹੰਸ ਮਹੱਲਾ ਪੰਜਵਾਂ। ਵਡਹੰਸ ਰਾਗ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਉਹ ਸਮਾਂ ਭਾਗਾਂ ਵਾਲਾ ਹੁੰਦਾ ਹੈ ਜਿਸ ਵੇਲੇ ਪ੍ਰਭੂ ਦੇ ਦਰਸ਼ਨ ਕਰੀਦੇ ਹਨ। ਹਉ ਬਲਿਹਾਰੀ ਸਤਿਗੁਰ ਚਰਨਾ। ਜਿਸ ਗੁਰੂ ਦੀ ਕਿਰਪਾ ਨਾਲ ਪ੍ਰਭੂ ਦਾ ਦਰਸ਼ਨ ਹੁੰਦਾ ਹੈ, ਮੈਂ ਉਸ ਗੁਰੂ ਦੇ ਚਰਨਾਂ ਤੋਂ ਸਦਕੇ ਜਾਂਦਾ ਹਾਂ। ਜੀ ਕੈ ਦਾਤੇ ਪ੍ਰੀਤਮ ਪ੍ਰਭ ਮੇਰੇ। ਹੇ ਜਿੰਦ ਦੇਣ ਵਾਲੇ ਪ੍ਰਭੂ, ਹੇ ਮੇਰੇ ਪਿਆਰੇ ਪ੍ਰੀਤਮ ਪ੍ਰਭੂ, ਮਨ ਜੀਵੇ ਪ੍ਰਭ ਨਾਮ ਚ ਤੇਰੇ। ਰਹਾਉ। ਰਹਾਉ ਵਾਲਾ ਪਦਾ ਜਿਹੜਾ ਹੁੰਦਾ ਹੈ, ਇੱਥੇ ਰਹਾਉ ਦਾ ਮਤਲਬ ਹੁੰਦਾ ਕਿ ਥੋੜਾ ਜਿਹਾ ਵਿਸ਼ਰਾਮ ਦਈਏ। ਇਸ ਪਦੇ ਵਿੱਚ ਸਾਰੇ ਹੀ ਸ਼ਬਦ ਦਾ ਅੰਤਰੀਵ ਭਾਵ ਹੁੰਦਾ ਹੈ। ਹੁਣ ਇੱਥੇ ਸਤਿਗੁਰੂ ਕਹਿਣ ਲੱਗੇ ਕਿ ਤੇਰਾ ਨਾਮ ਚੇਤੇ ਕਰਕੇ ਮੇਰਾ ਮਨ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਰਹਾਉ, ਥੋੜਾ ਜਿਹਾ ਵਿਸ਼ਰਾਮ ਦਈਏ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਹੇ ਪ੍ਰਭੂ, ਤੇਰਾ ਨਾਮ ਮੰਤਰ ਸਦਾ ਕਾਇਮ ਰਹਿਣ ਵਾਲਾ ਹੈ। ਤੇਰੀ ਸਿਫਤ ਸਲਾਹ ਦੀ ਬਾਣੀ ਆਤਮਿਕ ਜੀਵਨ ਦੇਣ ਵਾਲੀ ਹੈ। ਸੀਤਲ ਪੁਰਖ ਦ੍ਰਿਸ਼ਟ ਸੁਜਾਨੀ।
ਹੇ ਸ਼ਾਂਤੀ ਦੇ ਪੁੰਜ ਅਕਾਲ ਪੁਰਖ, ਤੇਰੀ ਨਿਗਾਹ ਚੰਗੀ ਪਰਖ ਵਾਲੀ ਹੈ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ। ਹੇ ਪ੍ਰਭੂ, ਤੇਰਾ ਹੁਕਮ ਸਦਾ ਸਦਾ ਰਹਿਣ ਵਾਲਾ ਹੈ। ਤੂੰ ਸਦਾ ਤਖਤ ਉੱਤੇ ਨਿਵਾਸ ਰੱਖਦਾ ਹੈ, ਭਾਵ ਤੂੰ ਸਦਾ ਲਈ ਸਭ ਦਾ ਹਾਕਮ ਹੈ, ਸਭ ਦਾ ਮਾਲਕ ਹੈ। ਆਏ ਨਾ ਜਾਵੇ ਮੇਰਾ ਪ੍ਰਭ ਅਬਿਨਾਸੀ। ਅਬਿਨਾਸੀ ਦਾ ਮਤਲਬ ਹੁੰਦਾ ਨਾਸ ਰਹਿਤ। ਮੇਰਾ ਪ੍ਰਭੂ ਕਦੇ ਨਾਸ਼ ਹੋਣ ਵਾਲਾ ਨਹੀਂ, ਉਹ ਕਦੇ ਜੰਮਦਾ ਜਾਂ ਮਰਦਾ ਨਹੀਂ। ਤੁਮ ਮਿਹਰਬਾਨ ਦਾਸ ਹਮ ਦੀਨਾ। ਅਸੀਂ ਜੀਵ ਤੇਰੇ ਨਿਮਾਣੇ ਸੇਵਕ ਹਾਂ, ਤੂੰ ਸਾਡੇ ਉੱਤੇ ਦਇਆ ਕਰਨ ਵਾਲਾ ਹੈ। ਨਾਨਕ ਸਾਹਿਬ ਭਰਪੁਰ ਲੀਨਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਾਡਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ, ਸਭ ਵਿੱਚ ਵਿਆਪਕ ਹੈ। ਵਡਹੰਸ ਮਹੱਲਾ ਪੰਜਵਾਂ। ਵਡਹੰਸ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ। ਤੂੰ ਬੇਅੰਤ ਕੋ ਵਿਰਲਾ ਜਾਣੇ। ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਕੋਈ ਵਿਰਲਾ ਮਨੁੱਖ ਤੇਰੇ ਨਾਲ ਡੂੰਘੀ ਸਾਂਝ ਪਾ ਸਕਦਾ ਹੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੇ। ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਕੋਈ ਵਿਰਲਾ ਤੇਰੇ ਨਾਲ ਜਾਣ ਪਛਾਣ ਪਾਉਂਦਾ ਹੈ। ਸੇਵਕ ਕੀ ਅਰਦਾਸ ਪਿਆਰੇ। ਹੇ ਪਿਆਰੇ ਪ੍ਰਭੂ, ਮੈਂ ਸੇਵਕ ਦੀ ਤੇਰੇ ਦਰ ਤੇ ਅਰਦਾਸ ਹੈ। ਜਪ ਜੀਵਾ ਪ੍ਰਭ ਚਰਨ ਤੁਮਾਰੇ। ਰਹਾਉ। ਥੋੜਾ ਜਿਹਾ ਵਿਰਾਮ ਦੇ ਕੇ ਇਸ ਪੰਕਤੀ ਨੂੰ ਥੋੜਾ ਵਿਚਾਰ ਕਰਕੇ ਅੱਗੇ ਚੱਲਣਾ ਹੈ। ਇਸ ਪੰਕਤੀ ਵਿੱਚ ਸਤਿਗੁਰੂ ਕਹਿੰਦੇ ਹਨ ਕਿ ਮੈਂ ਤੇਰੇ ਚਰਨ ਹਿਰਦੇ ਵਿੱਚ ਮੈਂ ਤੇਰੇ ਚਰਨ ਹਿਰਦੇ ਵਿੱਚ ਵਸ ਕੇ ਆਤਮਿਕ ਜੀਵਨ ਪ੍ਰਾਪਤ ਕਰਾਂ। ਰਹਾਉ। ਥੋੜਾ ਜਿਹਾ ਵਿਸਰਾਮ ਦਈਏ। ਦਿਆਲ ਪੁਰਖ ਮੇਰੇ ਪ੍ਰਭ ਦਾਤਾ। ਹੇ ਮੇਰੇ ਦਾਤੇ ਪ੍ਰਭੂ, ਹੇ ਦਇਆ ਦੇ ਘਰ, ਹੇ ਅਕਾਲ ਪੁਰਖ, ਜਿਸੇ ਜਣਾਵੋ ਤਿਨ ਹੈ ਤੁਮ ਜਾਤਾ। ਜਿਸ ਮਨੁੱਖ ਨੂੰ ਤੂੰ ਆਪ ਸੂਝ ਬਖਸ਼ਦਾ ਹੈ, ਉਸ ਨੇ ਹੀ ਤੇਰੇ ਨਾਲ ਸਾਂਝ ਪਾਈ ਹੈ। ਸਦਾ ਸਦਾ ਜਾਈ ਬਲਿਹਾਰੀ।
ਹੇ ਪ੍ਰਭੂ, ਮੈਂ ਸਦਾ ਹੀ ਸਦਾ ਹੀ ਤੇਥੋਂ ਸਦਕੇ ਜਾਂਦਾ ਹਾਂ। ਇਤ ਉਤ ਦੇਖੂੰ ਓਟ ਤੁਮਾਰੀ। ਇਸ ਲੋਕ ਵਿੱਚ ਤੇ ਪਰਲੋਕ ਵਿੱਚ ਮੈਂ ਤੇਰਾ ਹੀ ਆਸਰਾ ਤੱਕਦਾ ਹਾਂ। ਮੋਹਿ ਨਿਰਗੁਣ ਗੁਣ ਕਛੂ ਨ ਜਾਤਾ। ਹੇ ਪ੍ਰਭੂ, ਮੈਂ ਗੁਣਹੀਣ ਹਾਂ, ਮੈਂ ਤੇਰੇ ਗੁਣ ਉਪਕਾਰ ਕੁਝ ਵੀ ਨਹੀਂ ਸਮਝ ਸਕਿਆ। ਨਾਨਕ ਸਾਧੂ ਦੇਖ ਮਨ ਰਾਤਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਗੁਰੂ ਦਾ ਦਰਸ਼ਨ ਕਰਕੇ ਮੇਰਾ ਮਨ ਤੇਰੇ ਪ੍ਰੇਮ ਵਿੱਚ ਰੰਗਿਆ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੋ ਪਾਠ ਆਪਾਂ ਪੰਜ ਸੌ ਬਾਹਠ ਅੰਗ ਤੋਂ ਕੀਤਾ ਹੈ, ਸਤਿਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਇਸ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਮਨੁੱਖ ਨੂੰ ਇਹੋ ਹੀ ਸਮਝਾਉਣ ਦਾ ਯਤਨ ਕੀਤਾ ਹੈ ਕਿ ਉਸ ਪਰਮੇਸ਼ਰ ਤੋਂ ਬਿਨਾਂ, ਉਸ ਪ੍ਰਭੂ ਤੋਂ ਪਿਆਰੇ ਤੋਂ ਬਿਨਾਂ, ਉਸ ਪ੍ਰਭੂ ਪਿਆਰੇ ਤੋਂ ਬਿਨਾਂ ਮਨੁੱਖ ਕਿਸੇ ਕੰਮ ਦਾ ਨਹੀਂ। ਜਿਸ ਨੇ ਆਪਣੇ ਅੰਦਰੋਂ ਹਉਮੈ ਦਾ ਪਰਦਾ ਦੂਰ ਕਰ ਲਈ, ਮੈਂ ਮੇਰੀ ਦੇ ਪਰਦੇ ਨੂੰ ਦੂਰ ਕਰਕੇ ਉਸ ਪਰਮੇਸ਼ਰ ਨੂੰ ਪਛਾਣ ਲਿਆ, ਉਸ ਪਰਮੇਸ਼ਰ ਦਾ ਘਰ ਲੱਭ ਲਿਆ। ਭਾਵ ਕਿ ਜਿਸ ਨੇ ਗੁਰੂ ਦੇ ਪਾਸ ਜਾ ਕੇ, ਪੂਰੇ ਗੁਰੂ ਦਾ ਪਾਸ ਜਾ ਕੇ, ਪੂਰੇ ਗੁਰੂ ਦੇ ਚਰਨਾਂ ਵਿੱਚ ਜਾ ਕੇ ਨਾਮ, ਨਾਮੀ ਦੇ ਨਾਮ ਨੂੰ ਪ੍ਰਾਪਤ ਕਰਕੇ ਨਾਮ ਜਪਿਆ ਤੇ ਉਸ ਨਾਮੀ ਦਾ ਘਰ ਲੱਭਿਆ। ਉਹ ਨਾਮੀ ਦਾ ਘਰ ਜੋ ਕਿ ਸਾਡੇ ਹਿਰਦੇ ਵਿੱਚ ਹੀ ਵਾਸ ਹੈ, ਤੇ ਉਸੇ ਘਰ ਲੱਭਣ ਤੋਂ ਬਾਅਦ ਘਰ ਲੱਭਣ ਵਾਲੇ ਦੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋ ਸਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇਤਨੀ ਕੁ ਸੇਵਾ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਪ੍ਰਵਾਨ ਕਰ ਲੈਣਾ ਜੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਭੁੱਲਾਂ ਚੁੱਕਾਂ ਦੀ ਮਾਫੀ ਮੰਗਣ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇੱਕ ਹੱਥ ਜੋੜ ਕੇ ਆਪ ਜੀ ਦੇ ਚਰਨਾਂ ਵਿੱਚ ਜੋਦੜੀ ਕਰਦੇ ਹਾਂ ਕਿ ਪਿਆਰਿਓ, ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਭੈਣਾਂ ਨੇ, ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਸਾਧ ਸੰਗਤ ਜੀ, ਜੋ ਅੱਜ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਨ ਤੋਂ ਬਾਅਦ ਲਾਈਕ ਕਰਨਾ ਜੀ, ਸ਼ੇਅਰ ਕਰਨਾ ਜੀ, ਕਮੈਂਟ ਕਰਨਾ ਜੀ। ਸੋ ਸਾਧ ਸੰਗਤ ਜੀ, ਆਪ ਜੀ ਦੇ ਬਹੁਤ ਹੀ ਸਹਿਯੋਗ ਦੀ ਜ਼ਰੂਰਤ ਹੈ। ਆਪ ਕਿਰਪਾ ਕਰਦੇ ਹੋ, ਦਾਸਰੇ ਨੂੰ ਪਿਆਰ ਦਿੰਦੇ ਹੋ, ਸੋ ਦਾਸਰਾ ਆਪ ਜੀ ਦੇ ਸਹਿਯੋਗ ਦੀ ਪੂਰਨ ਆਸ ਰੱਖਦਾ ਹੋਇਆ ਇੱਥੇ ਹੀ ਦਾਸ ਫਤਿਹ ਬੁਲਾਉਂਦਾ ਹੈ। ਭੁੱਲਾਂ ਹੋਈਆਂ ਭੁੱਲਾਂ ਚੁੱਕਾਂ ਬਖਸ਼ ਲੈਣਾ। ਸਾਧ ਸੰਗਤ ਜੀ, ਦਾਸਰੇ ਨੇ ਅਨੇਕਾਂ ਭੁੱਲਾਂ ਗਲਤੀਆਂ ਕੀਤੀਆਂ ਹਨ, ਸਾਧ ਸੰਗਤ ਬਖਸ਼ਣਯੋਗ ਹੈ। ਸੋ ਆਓ ਹੁਣ ਖਿਮਾ ਦੇ ਜਾਚਕ ਹਾਂ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।